ਇਹ ਇਹਨੇ ਰਾਵਣ ਬਣਾਉਣ ਦਾ ਕੰਮ ਕਰਦਾ ਹੈਗਾ ਦੁਸ਼ਹਿਰੇ ਦੇ ਮੌਕੇ ਤੇ ਤੇ ਕੁਝ ਪਟਾਖ ਜਿਹੜੀ ਇਹਦੇ ਘਰ ਪਈ ਸੀਗੀ ਜਿਹਨੂੰ ਅੱਗ ਲੱਗੀ ਤੇ ਜਿਹਦੇ ਕਰਕੇ ਜਿਹੜਾ ਬਲਾਸਟ ਹੋਇਆ ਤੋਂ ਤਕਰੀਬਨ 12-13 ਜਿਹੜੇ ਲੋਕ ਨੇ ਵਿੱਚ ਕੁਝ ਬੱਚੇ ਵੀ ਨੇ ਉਹ ਇੰਜਰਡ ਨੇ ਸਾਰੇ ਜਿਹੜੇ ਹੈਗੇ ਨੇ ਅਸੀਂ ਸਿਵਲ ਹਸਪੀਟਲ ਸ਼ਿਫਟ ਕਰਾਤੇ ਕੋਲੇ ਵਾਲਾ ਏਰੀਆ ਤੇ ਸਾਈਡ ਤੇ ਬਲਾਸਟ ਹੋਇਆ ਸੀਗਾ ਸਾਡੇ ਕੋਲ ਪਹਿਲਾਂ 8 ਆਏ ਸੀਗੇ ਹੁਣ ਜਸਟ ਨਾ 2 ਹੋਰ ਆਏ ਨੇ ਤੇ ਉਹਨਾਂ ਨੂੰ ਹਲੇ ਫਰਸਟ ایڈ ਦੇ ਰਿਆ ਪਹਿਲੇ 8 ਸਟੇਬਲਾਈਜ਼ ਕਰਲੇ ਸੀਗੇ ਉਹ 8ਾ ਵਿੱਚੋਂ 5 ਸੀ रेफर ਕਰਨੇ ਪਏ ਫੇਸ਼ੀਅਲ ਬਰਨਸ ਦੇ ਕਿੰਨਾਂ داخل ਕਰ ਲਏ ਦੋ ਜਸਟ ਨਵੇਂ ਆਏ ਨੇ ਉਹਨਾਂ ਦੀ ਫਰਸਟ ایڈ ਸ਼ੁਰੂ ਕੀਤੀ ਹੈ ਕੁਝ ਨੇ ਜਿਨ੍ਹਾਂ ਦਾ ਬਰਨਸ ਨੇ ਜਿਨ੍ਹਾਂ ਦੇ ਉਹ 30 40% ਤੋਂ ਜ਼ਿਆਦਾ ਨੇ ਤਾਂ ਉਹਨਾਂ ਲਈ ਸਪੈਸ਼ਲ ਇੱਕ ਬਰਨ ਕੇਅਰ ਯੂਨਿਟ ਦੀ ਲੋੜ ਹੈ ਜਾਂ ਆਈਸੀਯੂ ਦੀ ਲੋੜ ਹੈ ਕਿਉਂਕਿ ਉਹਨਾਂ ਦੇ ਫੇਸ਼ੀਅਲ ਬਰਨਸ ਨੇ ਤਾਂ ਸਾਹ ਲੈਣ ਦੇ ਵਿੱਚ ਹੋ ਸਕਦਾ ਜਦੋਂ ਸਵੇਲਿੰਗ ਹੋਵੇ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਵੇ ਤਾਂ ਇਸ ਕਰਕੇ ਉਹਨਾਂ ਦੀ ਬੈਟਰ ਕੇਅਰ ਦੇ ਲਈ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ ਸ਼ਿਫਟ ਕਰ ਰਹੇ ਹਾਂ 6 ਪੇਸ਼ੰਗੀਆਂ ਇਹਨੇ 라ਵਨ ਬਣਾਉਣ ਦਾ ਕੰਮ ਕਰਦਾ ਹੈਗਾ ਦੁਸ਼ਹਰੇ ਦੇ ਮੌਕੇ ਤੇ ਤੇ ਕੁਝ ਪੋਟਾਸ਼ ਜਿਹ ਕਰ ਪਈ ਸੀਗੀ ਜਿਹਨੂੰ ਅੱਗ ਲੱਗੀ ਤੇ ਜਿਹਦੇ ਕਰਕੇ ਜਿਹੜਾ ਬਲਾਸਟ ਹੋਇਆ ਤੋਂ ਤਕਰੀਬਨ 12 13 ਜਿਹੜੇ ਲੋਕ ਨੇ ਵਿੱਚ ਕੁਝ ਬੱਚੇ ਵੀ ਨੇ ਉਹ ਇੰਜਰਡ ਨੇ ਸਾਰੇ ਜਿਹੜੇ ਹੈਗੇ ਨੇ ਅਸੀਂ ਸਿਵਲ ਹਸਪੀਟਲ ਸ਼ਿਫਟ ਕਰਾਤੇ ਤੇ ਫੋਰੈਂਸਿਕ ਟੀਮ ਤੇ ਡੌਗ ਸਕੁਐਡ ਜਿਹੜਾ ਏਰੀਆ ਨੂੰ ਸਰਚ ਕਰ ਰਿਹਾ ਹੈਗਾ ਤੇ ਜਿਹੜਾ ਵੀ ਅਕਿਊਜ਼ਡ ਹੈਗਾ ਉਹਦੇ ਖਿਲਾਫ ਐਫਆਈਰ ਰਜਿਸਟਰ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜਾ ਜਿਹੜਾ ਕਿੰਨੇ ਘਰ ਦੇ ਵਿੱਚ ਪਟਾਕੇ ਵੀ ਇਹ ਬਣਾ ਰਿਹਾ ਸੀ ਲਗਾਏ ਦੋ ਤੇ ਪਤਾਰ ਸਤ ਤਿੰਨ ਸੀ ਤਾਂ ਪਰਮਿਸ਼ਨ ਵਗੈਰਾ ਸੀ ਨਹੀਂ ਉਹ ਸੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਹਲ ਤੱਕ ਪਤਾ ਲੱਗੇ ਕਿ ਕੋਈ ਪਰਮਿਸ਼ਨ ਕਿੰਨੇ ਬੰਦੇ 12 13 ਬੰਦੇ ਜੋ ਹੈ ਕਿਨੇ ਸਾਨੂੰ ਪਤਾ ਲੱਗਿਆ ਕਿ ਜੜ ਹੋਏ ਨੇ ਜਿਹਦੇ ਚ 9 ਜਿਹੜੇ ਨੇ ਸਿਵਲ ਹਸਪਤਲ ਦੇ ਵਿੱਚ ਸੀਰੀਅਸ ਸਾਰੇ ਜਿਹੜੇ ਡਾਕਟਰ ਦੇ ਕਹਿੰਦੇ ਮੁਤਾਬਕ ਜਿਹੜੇ ਸਾਰੇ ਜਿਹੜੇ ਪੇਸ਼ੈਂਟ ਨੇ ਉਹ ਸਟੇਬਲ ਨੇ ਤੇ ਅਸੀਂ ਜਿਹੜੇ ਨਜ਼ਰ ਪਾ ਰਹੇ ਹਾਂ ਸਰ ਘਰ ਦੇ ਵਿੱਚ ਪਟਾਸ ਹੈ ਤੇ ਲੁਧਿਆਣਾ ਦੇ ਵਿੱਚ ਕਈ ਟਣਾ ਦੇ ਟਾਂ ਮਿੱਤਾ ਦੀ ਪਟਾਸ ਉਹ ਸਟੋਰ ਪਈ ਹੈ ਤੇ ਲੋਕਾਂ ਨੂੰ ਸਪਲਾਈ ਵੀ ਕੱਟੀ ਜਾ ਰਹੀ ਹੈ ਛੋਟੇ ਛੋਟੇ ਕੁੜੀਆਂ ਬਣਾ ਕੇ ਜਿਹਦੇ ਨਾਲ ਨੌਜਵਾਨ ਪਟਾਕੇ ਨੂੰ ਪਾਈਪ ਵਿੱਚ ਪੰਜਾਬੀ ਤਰੀਕੇ ਦਾ ਪਰਤਾਸ ਨੂੰ ਯੂਜ਼ ਕਰ ਰਹੇ ਨੇ ਉਹਨਾਂ ਦੇ ਕੋਈ ਕਰਦੇ ਬਿਲਕੁਲ ਜਿਹੜੀ ਸਾਡੀ ਜਿਹੜਾ ਨੋਟਿਸ ਚੰਦਾ ਤਾਂ ਅਸੀਂ ਬੰਦੀ ਕਰਦੇ ਜਿਹੜੀ ਹੈ ਕਿ ਤੀਵੀ ਹੈਗੀ ਹੈ ਤੇ ਅੱਗੇ ਵੀ ਕਰਾਂ ਠੀਕ ਹੈ ਥੈਂਕ ਯੂ ਸਰ ਉਹ ਵਾਲਾ ਏਰੀਆ ਇਸ ਸਾਈਡ ਤੇ ਬਲਾਸਟ ਹੋਇਆ ਸੀਗਾ ਸਾਡੇ ਕੋਲ ਪਹਿਲਾਂ 8 ਆਏ ਸੀ ਕਿ ਹੁਣ ਜਸਟ ਨਾ 2 ਹੋਰ ਆਏ ਨੇ ਤੇ ਉਹਨਾਂ ਨੂੰ ਹਲੇ ਫਰਸਟ ایڈ ਦੇ ਰਿਆ ਪਹਿਲੇ 8 ਸਟੇਬਲਾਈਜ਼ ਕਰ ਲਏ ਸੀਗੇ ਉਹ 8ਾ ਵਿੱਚੋਂ 5 ਸੀ ਰੈਫਰ ਕਰਨੇ ਪਏ ਫੇਸ਼ੀਅਲ ਬਰਨਸ ਸੀਗੇ ਤਿੰਨ ਦਾਖਲ ਕਰ ਲਏ ਦੋ ਜਸਟ ਨਾ ਆਏ ਨੇ ਉਹਨਾਂ ਦੀ ਫਰਸਟ ایڈ ਸ਼ੁਰੂ ਕੀਤੀ ਹੈ ਉਹਨਾਂ ਦਾ ਸਟੇਟਸ ਅਸੀਂ ਤੁਹਾਨੂੰ ਪਾਇਨ ਬਾਤ ਇਨਫੋਰਮ ਕਰਾਂਗੇ ਕਿ ਕਿੰਨੇ ਜਿਹੜਾ ਇੰਜਰੀ ਸੀਗੀ ਜਿਹੜੇ ਪਹਿਲਾਂ ਆਈਸੀ ਨੂੰ ਕਰਨਾ ਪਿਆ ਰੈਫਰ ਕੀਤਾ ਗਿਆ ਹੈ ਦੇਖੋ 8 ਪਹਿਲਾਂ ਆਈਸੀ ਕੇ ਉਹਨਾਂ ਦੀ ਇੰਜਰੀਜ਼ ਜਿਨ੍ਹਾਂ ਦੇ ਫੇਸ਼ੀਅਲ ਇੰਜਰੀ ਜ਼ਿਆਦਾ ਸੀਗੀਆਂ ਉਹ 5 ਸੀਗੇ ਉਹਨਾਂ ਨੂੰ ਸਟੇਬਲਾਈਜ਼ ਕਰਕੇ ਰੈਫਰ ਕਰਤਾ ਰਜਿੰਦਰ ਹਸਪਤਾਲ ਪਟਿਆਲੇ ਬਾਕੀ 3 ਦਾਖਲ ਕਰ ਲਏ ਨੇ ਦੋ ਹੋਰ ਆਏ ਨੇ ਉਹਨਾਂ ਨੂੰ ਹਲੇ ਟ੍ਰੀਟਮੈਂਟ ਦੇ ਰਿਹਾ ਫਸਟ ਹਾਂਜੀ ਜੋ ਅੱਗੇ ਭੇਜਨੇ ਉਹ ਸੀਰੀਅਸ ਇਸ ਲਈ ਨਹੀਂ ਕਿਉਂਕਿ ਫੇਸ਼ੀਅਲ ਬਰਨਸ ਦੇ ਵਿੱਚ ਨਾ ਆਪ ਦੇਖੋ 60 ਹਰ ਬੰਦੇ ਦਾ ਡਿਫਰੈਂਟ ਬਰਨਸ ਹੈਗੇ ਤੇ ਵੇਰੀ ਕਰਦੇ ਸੀਗੇ 20 ਤੋਂ ਲੈ ਕੇ 60 ਤੱਕ ਕਰ ਜੋ ਏਜ ਸੀਗੀ ਉਹ 8 ਤੋਂ ਲੈ ਕੇ 60 ਤੱਕ ਏਜ ਸੀਗੀ ਇਹਦੇ ਵੇਰੀ ਜੋ ਰੇਂਜ ਸੀਗੀ ਇਹਨਾਂ ਦੀ ਏਜ ਸੀਗੀ ਏਜ ਸੀਗੀ ਜੀ ਚੈੱਕ ਕਰ ਚੀਮਾ ਚੌਂਕ ਦੇ ਵਿੱਚ ਇੰਦਰਾ ਕਲੋਨੀ ਦੇ ਨੇੜੇ ਇੱਕ ਇਨਸੀਡੈਂਟ ਹੋਇਆ ਸੀਗਾ ਫਾਇਰ ਇਨਸੀਡੈਂਟ ਰਿਪੋਰਟਡ ਹੈ ਉਥੇ 10 ਲੋਕ ਜ਼ਖਮੀ ਹੋਏ ਨੇ ਬਰਨਸ ਨੇ ਉਹਨਾਂ ਸਾਰਿਆਂ ਦੇ ਵਿਕਟਿਮਸ ਦੀ ਏਜ ਜਿਹੜੀ ਆ ਉਹ 4 ਸਾਲ ਤੋਂ ਲੈ ਕੇ 60 ਸਾਲ ਤੱਕ ਹੈਗੀ ਆ ਮਤਲਬ ਅਲੱਗ-ਅਲੱਗ ਏजेस ਦੇ ਮੇਲ ਤੇ ਫੀਮੇਲ ਨੇ 10 ਲੋਕ ਸਾਡੇ ਕੋਲ ਸਿਵਲ ਹਸਪੀਟਲ ਆਏ ਸੀ ਉਹਨਾਂ ਦੇ ਬਰਨ ਅਸੈਸਮੈਂਟ ਕਰਨ ਤੋਂ ਬਾਅਦ ਚਾਰ ਬੰਦੇ ਨੇ ਜਿਹੜੇ ਚਾਰ ਪੇਸ਼ੈਂਟਸ ਨੂੰ ਇੱਥੇ ਹੀ ਅਸੀਂ ਰੱਖ ਰਹੇ ਹਾਂ ਉਹ ਸਟੇਬਲ ਨੇ ਉਹਨਾਂ ਦਾ ਟ੍ਰੀਟਮੈਂਟ ਇੱਥੇ ਕੀਤਾ ਜਾਊਗਾ ਕੁਝ ਨੇ ਜਿਨ੍ਹਾਂ ਦਾ ਬਰਨਸ ਨੇ ਜਿਨ੍ਹਾਂ ਦੇ ਉਹ 30 40% ਤੋਂ ਜ਼ਿਆਦਾ ਨੇ ਤਾਂ ਨਾਲ ਹੀ ਸਪੈਸ਼ਲ ਇੱਕ ਬਰਨ ਕੇਅਰ ਯੂਨਿਟ ਦੀ ਲੋੜ ਹੈ ਜਾਂ ਆਈਸੀਯੂ ਦੀ ਲੋੜ ਹੈ ਕਿਉਂਕਿ ਉਹਨਾਂ ਦੇ ਫੇਸ਼ੀਅਲ ਬਰਨਸ ਨੇ ਤਾਂ ਸਾਹ ਲੈਣ ਦੇ ਵਿੱਚ ਹੋ ਸਕਦਾ ਜਦੋਂ ਸਵੇਲਿੰਗ ਹੋਵੇ ਉਹਨਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਵੇ ਤਾਂ ਇਸ ਕਰਕੇ ਉਹਨਾਂ ਦੀ ਬੈਟਰ ਕੇਅਰ ਦੇ ਲਈ ਉਹਨਾਂ ਨੂੰ ਅਸੀਂ ਰਜਿੰਦਰਾ ਹਸਪੀਟਲ ਸ਼ਿਫਟ ਕਰ ਰਹੇ ਹਾਂ 6 ਪੇਸ਼ੈਂਟਸ ਕਾਰਨ ਕੋਈ ਸਾਹਮਣੇ ਹੈ ਕਿ ਕੀ ਕਾਰਨ ਉੱਥੇ ਅਜੇ ਜਸਟ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀ ਕਿ ਫਾਇਰ ਰਿਪੋਰਟਡ ਹੈ ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਦੇ ਵਿੱਚ ਇੱਕ ਵਾਰੀ ਪੇਸ਼ੈਂਟਸ ਨੂੰ ਦੇਖ ਰਹੇ ਹਾਂ ਇਸ ਤੋਂ ਬਾਅਦ ਉੱਥੇ ਸਪੈਸੀਫਿਕਲੀ ਟੀਮ ਜਾਊਗੀ ਜਾ ਹੀ ਰਹੀ ਹੈ ਰ ਹੁਣ ਤੱਕ ਜੋ ਸ਼ੁਰੂਆਤੀ ਐਨਾਲਿਸਿਸ ਕੀਤਾ ਡਾਕਟਰ ਸਾਹਿਬਾਨ ਨਾਲ ਮੇਰੀ ਹੁਣੇ ਗੱਲ ਹੋਈ ਹੈ ਤਾਂ ਸਾਰੇ ਸਟੇਬਲ ਨੇ ਅਜੇ ਤੱਕ ਕੋਈ ਸੀਰੀਅਸ ਨਹੀਂ ਹੈ ਪੋਟਾਸ਼ ਦਾ ਵੀ ਹੈ ਸਾਹਮਣੇ ਜੀ ਪੋਟਾਸ਼ ਦਾ ਪਾਸ ਨਹੀਂ ਇਹਦੇ ਬਾਰੇ ਅਜੇ ਕੁਝ ਨਹੀਂ ਪਤਾ ਅਜੇ ਜਦੋਂ ਟੀਮ ਦੀ ਵਿਜ਼ਿਟ ਹੋ ਜੂਗੀ ਉਸ ਤੋਂ ਬਾਅਦ ਹੀ ਰੀਜ਼ਨ ਜਿਹੜਾ ਹੈਗਾ ਉਹ ਸੈਟਿੰਗ ਹੋਏ ਥੈਂਕ ਯੂ ਥੈਂਕ ਯੂ